ਕਿੱਥੇ ਗਈ, ਕਿੱਥੇ ਗਈ, ਕਿੱਥੇ ਗਈ? ਓਏ ਚਟਪਟੀਆਂ।
ਹਾਂਜੀ, ਨਜ਼ਾਰਾ ਵੱਜ ਗਿਆ ਜੇ ਨਜ਼ਾਰਾ।
ਓਟੇ। ਹੈਲੋ YouTube family, ਕੀ ਹਾਲ ਚਾਲ ਹੈ ਤੁਹਾਡਾ? ਮੈਨੂੰ ਲੱਗਦਾ ਤੁਹਾਡਾ ਹਾਲ ਚਾਲ ਵਧੀਆ ਹੀ ਹੋਏਗਾ। ਵਲੌਗ ਵੇਖ ਵੇਖ ਕੇ ਤੁਹਾਡੇ ਮਨ 'ਚ ਖੁਸ਼ੀਆਂ ਆਉਂਦੀਆਂ ਹੋਣੀਆਂ ਏ। ਤੇ ਸਾਡਾ ਵੀ ਹਾਲ ਚਾਲ ਬਹੁਤ ਵਧੀਆ ਵਾ। ਤੇ ਅੱਜ ਮੇਰੀ ਘਰ ਦੀ ਨੇ ਰੱਖਿਆ ਸੀ ਵਰਤ। ਕਿੱਥੇ ਗਈ, ਕਿੱਥੇ ਗਈ, ਕਿੱਥੇ ਗਈ? ਓਏ ਅੱਜ ਸਮੀਨਾ ਨੇ ਰੱਖਿਆ ਵਰਤ ਤੇ ਕਹਿੰਦੀ ਆ ਮੈਂ ਰੋਟੀ ਜਲਦੀ ਖਾ ਲਈ ਸੀ, ਕਹਿੰਦੀ ਮੈਨੂੰ ਕੁਛ ਖਵਾਓ। ਤੇ ਵਰਤ ਤੇ ਤੁਹਾਨੂੰ ਪਤਾ ਬਾਜ਼ਾਰੋਂ ਕੁਛ ਨਹੀਂ ਮਿਲਦਾ। ਅੱਜ ਤੁਹਾਨੂੰ ਕਿਤੇ ਸਪੈਸ਼ਲ ਜਗ੍ਹਾ ਤੇ ਲੈ ਕੇ ਚੱਲੇ ਆ ਜਿੱਥੇ ਵਰਤ ਦਾ ਸਮਾਨ ਮਿਲ ਜਾਂਦਾ ਖਾਣ ਨੂੰ, ਕੁਛ ਵਧੀਆ ਚਟਪਟੀ ਚੀਜ਼ਾਂ ਮਿਲ ਜਾਂਦੀਆਂ ਐ, ਚਟਪਟੀਆਂ। ਹਾਂਜੀ, ਮਿਲਦੀਆਂ ਹੀ ਐ, ਮਿਲਦੀਆਂ। ਤੇ ਅੱਜ ਸਮੈਰਾ ਵੀ ਖਾਏਗੀ ਕੋਈ ਚਟਪਟੀ ਚੀਜ਼, ਠੀਕ ਹੈ ਸਮੈਰਾ?
ਝੂਟੇ ਵੀ ਗਏ।
ਝੂਟੇ ਵੀ ਗਏ ਆ। ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ, ਅੱਜ ਤੁਹਾਨੂੰ ਵਧੀਆ ਚੀਜ਼ ਵਿਖਾਉਂਦੇ ਆ। ਤੇ ਨਾਲੇ ਤੁਸੀਂ ਉੱਥੇ ਜਾ ਕੇ ਜਿਨ੍ਹਾਂ ਨੇ ਜਿਨ੍ਹਾਂ ਨੇ ਵਰਤ ਰੱਖਿਆ ਵਾ, ਉਹ ਜਾ ਕੇ ਉੱਥੇ, ਮੇਰੀਆਂ ਭਾਬੀਆਂ, ਮੇਰੀਆਂ ਭੈਣਾਂ, ਉਹ ਜਾ ਕੇ ਉੱਥੇ ਖਾ ਸਕਦੀਆਂ। ਤੇ ਬਹੁਤ ਵਧੀਆ ਚੀਜ਼ਾਂ ਮਤਲਬ ਮਿਲਦੀਆਂ ਵਾ, ਮਤਲਬ ਚਟਪਟੀਆਂ। ਓਹੋ, ਤੁਸੀਂ ਵੇਖ ਵੇਖ ਕੇ ਕਹਿਣਾ ਕਿ ਮੈਂ ਹੁਣੇ ਖਾ ਲਵਾਂ, ਹੁਣੇ ਖਾ ਲਾਂ।
ਮੈਨੂੰ ਨੀ ਪਤਾ ਕਿੱਥੇ ਚੱਲੇ ਹੋ।
ਖਾਣਾ ਮੈਂ ਆ ਤੇ ਪਾਣੀ ਇਹਨਾਂ ਦੇ ਮੂੰਹ ਚੋਂ ਆ ਰਿਹਾ ਵਾ।
ਹਾਂ, ਤੇ ਇਦਾਂ ਜਿੱਦਾਂ ਪਾਣੀ ਮੇਰੇ ਮੂੰਹ ਚੋਂ ਆਇਆ, ਤੁਹਾਡੇ ਮੂੰਹ ਚੋਂ ਵੀ ਆਏਗਾ ਪਾਣੀ। ਤੇ ਤੁਸੀਂ ਵੀ ਜਾਣਾ, ਫਟਾਫਟ ਚੱਲ ਜਿਓ। ਮੈਂ ਤੁਹਾਨੂੰ ਅੱਜ ਵਿਖਾਉਂਗਾ ਜੇ ਕਿੱਥੇ ਜਾਣਾ, ਠੀਕ ਹੈ? Okay bye. ਲਓ ਜੀ, ਤੁਹਾਨੂੰ ਦੱਸਦਾ ਕਿੱਥੇ ਆਉਣਾ ਵਾ। ਦਰਬਾਰ ਸਾਹਿਬ ਦੇ ਲਾਗੇ ਲੌਂਗਾਂ ਵਾਲੀ ਮਾਤਾ ਦਾ ਮੰਦਿਰ ਆ, ਉੱਥੇ ਹੀ ਇਹ ਸਾਰੀਆਂ ਰੇਹੜੀਆਂ ਤੇ ਉੱਥੇ ਸਭ ਕੁਛ ਲੱਗਦਾ ਜੀ। ਠੀਕ ਹੈ ਜੀ। ਲਓ ਜੀ, ਹੁਣ ਸਾਡੀ ਸਮੈਰਾ ਲੈਣ ਦੀ ਹੈ ਝੂਟੇ। ਕਹਿੰਦੀ ਪਾਪਾ ਪਹਿਲਾਂ ਮੈਂ ਝੂਟੇ ਲੈਣੇ ਆ, ਖਾਣਾ ਪੀਣਾ ਬਾਅਦ ਚੋਂ। ਤੇ ਮੈਂ ਕਿਹਾ ਚੱਲ ਤੂੰ ਕੋਈ ਨਹੀਂ, ਝੂਟੇ ਲੈ ਲਾ। ਚੱਲ ਹੁਣ ਭਾਈ ਚਲਾ ਦੇ ਹੁਣ ਝੂਟਾ। ਆਹ ਰੇਹੜੀਆਂ ਹੈਗੀਆਂ ਇਹ ਸਾਰੀਆਂ, ਟਿੱਕੀ ਚਾਟ ਸਭ ਕੁਝ ਮਿਲਦਾ ਜੀ ਇੱਥੋਂ।
ਹੁਣੇ ਦੇ ਨੇ।
ਬਹੁਤ ਵਧੀਆ ਮਤਲਬ ਚੀਜ਼ਾਂ ਹੈਗੀਆਂ ਇੱਥੇ ਟੇਸਟੀ, ਵਰਤ ਵਾਲੀਆਂ ਖਾਸ ਕਰ।
ਖਾਣੀਆਂ ਤਾਂ ਮੈਂ ਆ, ਦੱਸਣ ਇਹ ਦੇ ਪਤਾ ਕਿੰਨਾ ਨਜ਼ਾਰਾ ਆ ਰਹਾ ਆਇਆ ਜੇ ਇੱਥੇ। ਹੁਣ ਵੇਖੋ ਮੇਰਾ ਗੁੱਗਾ ਮਜ਼ੇ ਲੈ ਰਿਹਾ।
ਓਟੇ।
ਇਹ ਤੇ ਬੱਚਿਆਂ ਦੇ ਵੀ ਨਾਲ ਇਹਨਾਂ ਨੇ ਪੂਰੀ ਤਿਆਰੀ ਰੱਖੀ ਹੋਈ ਹੈ ਹਨਾ, ਕਿ ਬੱਚੇ ਆ ਕੇ ਸਾਨੂੰ ਤੰਗ ਨਾ ਕਰਨ ਨਾਲ।
ਆਹੋ, ਸਹੀ ਗੱਲ ਹੈ।
ਹਮ, ਬਹੁਤ ਵਧੀਆ, ਜਾਣਾ ਚਾਹੀਦਾ ਸਾਰਿਆਂ ਨੂੰ ਇੱਥੇ।
ਆਹ ਦੇਖੋ, ਦੋ ਬੱਚੇ ਆਏ ਮੇਰੇ ਕੋਲ, ਕਹਿੰਦੇ ਅੰਕਲ ਜੀ ਸਾਨੂੰ ਝੂਟੇ ਦਵਾ ਦਿਓ। ਤੇ ਮੈਂ ਕਿਹਾ ਚੱਲ ਲਓ ਤੁਸੀਂ ਝੂਟੇ, ਕੋਈ ਗੱਲ ਨਹੀਂ। ਤੇ ਕਿੰਨਾ ਮਨ ਖੁਸ਼ ਹੁੰਦਾ ਵੇਖ ਕੇ ਨਾ।
ਆਹੋ, ਵੇਖਿਓ ਨਜ਼ਾਰੇ ਲੈਣ ਦੇ ਜੇ, ਖੁਸ਼ ਵੇਖੋ ਕਿੱਡੇ ਜੇ ਨਾ ਦੋਵੇਂ।
ਹਾਂ।
ਚਲੋ ਵਧੀਆ ਵਧੀਆ।
ਟਿੱਕੀ ਖਾਣੀ? ਟਿੱਕੀ ਭਾਈ, ਦੋ ਪਲੇਟ ਟਿੱਕੀ ਕਰ ਦਿਓ।
ਲੋ ਜੀ, ਹੁਣ ਹੋ ਰਹੀ ਸਾਡੀ ਟਿੱਕੀ ਤਿਆਰ। ਸਾਡੀ ਟਿੱਕੀ ਹੋ ਰਹੀ ਤਿਆਰ, ਸਵਾਦਿਸ਼ਟ ਸਵਾਦਿਸ਼ਟ। ਆਪਾਂ ਜਾ ਹਾਂ, ਆਪਾਂ ਜਾਂਦੇ ਨਾ, ਅੰਦਰ ਵੜਦੇ ਹੀ ਸਾਹਮਣੇ ਜਿੱਥੇ ਭਾਜੀ ਖਲੋਤੇ ਨਾ, ਅਸੀਂ ਇਹਨਾਂ ਦੀ ਟਿੱਕੀ ਖਾਂਦੇ ਹਮੇਸ਼ਾ।
ਤੇ ਆਹ ਆ ਬਾਜ਼ਾਰ ਬਹੁਤ ਵਧੀਆ ਨਾ।
ਸਾਨੂੰ ਇਹਨਾਂ ਦੀ ਹੀ ਸਵਾਦ ਲੱਗਦੀ ਟਿੱਕੀ ਬਸ, ਹਨਾ।
ਹੁਣ ਸਮੈਰਾ ਕਹਿੰਦੀ ਮੈਂ ਵੀ ਲੈਣੇ ਝੂਟੇ, ਤੇ ਮੈਂ ਕਿਹਾ ਚੱਲ ਤੂੰ ਵੀ ਚੜ੍ਹ ਜਾ ਹੁਣ, ਤੂੰ ਵੀ ਝੂਟੇ ਲੈ। ਵੇਖੋ ਕਿੰਨੀ ਖੁਸ਼ ਹੁੰਦੇ, ਭੰਗੜੇ ਪੈਣ ਦੇ। ਲਓ ਜੀ, ਟਿੱਕੀ ਬਣ ਕੇ ਤਿਆਰ ਆ। ਹੁਣ ਸਮੀਨਾ ਖਾ ਕੇ ਦੱਸੂਗੀ ਤੁਹਾਨੂੰ ਕਿਹੋ ਜਿਹੀ ਟਿੱਕੀ ਹੈ।
ਖਾ ਕੇ ਦੱਸ ਕਿੱਦਾਂ ਦੀ।
ਵੇਖਿਆ ਜੇ ਕਿੰਨੀ ਮਜ਼ੇਦਾਰ ਲੱਗਣ ਦੀ, ਵੇਖਣ 'ਚ ਕਿੰਨੀ ਮਜ਼ੇਦਾਰ ਲੱਗਣ ਦੀ। ਓਏ ਹੋਏ ਹੋਏ, ਆ ਮੈਂ ਖਾਧੀ ਆ, ਨਜ਼ਾਰਾ ਆ ਗਿਆ ਸੋਹਣੇ।
ਕਿੱਦਾਂ ਦੀ ਆ? ਵਧੀਆ।
ਪੱਟੀ ਮਜ਼ਾ ਆ ਗਿਆ ਜੇ, ਇੰਨੀ ਟੇਸਟੀ ਆ, ਮਜ਼ਾ ਆ ਗਿਆ।
ਸਮੀਨਾ, ਕਿੱਦਾਂ ਦੀ ਹੈ ਟਿੱਕੀ ਫਿਰ?
ਐਂਡ
ਵਧੀਆ
ਬੇਸਵਾਦਾ ਜਿਹਾ ਮੂੰਹ ਹੋਇਆ ਸੀ, ਮਜ਼ਾ ਆ ਗਿਆ ਖਾ ਕੇ। ਬੇਸਵਾਦਾ ਜਿਹਾ ਮੂੰਹ ਹੋਇਆ ਸੀ, ਮਜ਼ਾ ਆ ਗਿਆ ਖਾ ਕੇ।
ਸੱਚੀ।
ਐਂਡ ਐਂਡ
ਲਓ ਜੀ ਟਿੱਕੀ, ਆਓਗੇ ਇੱਥੇ ਤੇ ਸਿੱਧੇ ਭਾਜੀ ਕੋਲ ਖਾਇਓ ਟਿੱਕੀ, ਬਹੁਤ ਸਵਾਦ ਬਣਦੀ।
ਟਰਾਈ ਕਰਿਓ, ਮਜ਼ਾ ਆ ਗਿਆ ਜੀ।
ਆ ਵੜਦਿਆਂ ਸਾਰੀ ਪਹਿਲੀ ਦੁਕਾਨ ਭਾਈ ਦੀ। ਲਓ ਜੀ, ਹੁਣ ਚਾਟ ਤੁਹਾਨੂੰ ਵਿਖਾਉਣ ਲੱਗੇ ਆ। ਫਰੂਟ ਚਾਟ ਵੀ ਹੈਗੀ ਆ ਤੇ ਇਹਨਾਂ ਕੋਲ ਤੇ ਮਕਈ ਦੇ ਦਾਣੇ ਵੀ ਹੈਗੇ।
ਹਾਂ, ਮਤਲਬ ਕਿ ਜਿਨ੍ਹਾਂ ਨੇ ਵਰਤ ਰੱਖਿਆ ਉਹ ਵੀ ਖਾ ਸਕਦੇ ਤੇ ਜਿਨ੍ਹਾਂ ਨੇ ਨਹੀਂ ਰੱਖਿਆ ਉਹ ਵੀ ਖਾ ਸਕਦੇ ਆ। ਵੇਖੋ ਹੁਣ ਚਟਨੀ ਉਹਨਾਂ ਨੇ ਇਮਲੀ ਦੀ ਬਣਾਈ, ਇੰਨੀ ਟੇਸਟੀ ਸੀ ਨਾ, ਓਏ ਹੋਏ ਮਜ਼ਾ ਆ ਗਿਆ। ਹੁਣ ਇਹ ਮੇਰੀ ਚਾਟ ਤਿਆਰ ਹੋ ਰਹੀ ਹੈ ਫਰੂਟ ਵਾਲੀ।
ਤਿਆਰ, ਬਹੁਤ ਸਵਾਦ ਚਾਟ, ਬਹੁਤ ਜ਼ਿਆਦਾ ਟੇਸਟੀ।
ਹਾਂ, ਬਹੁਤ ਸਵਾਦ ਸੀ। ਪਹਿਲਾਂ ਉਹਨਾਂ ਨੇ ਮੇਰੀ ਤਿਆਰ ਕੀਤੀ ਚਾਟ, ਐਪਲ ਉੱਪਲ ਛੀਲਿਆ ਉਹਨਾਂ ਨੇ, ਠੀਕ ਆ।
ਮੈਂ ਕਿਹਾ ਵਿਚਾਰੀ ਭੁੱਖੀ ਹੋਣੀ, ਪਹਿਲਾਂ ਇਹਨੂੰ ਖਵਾ ਦਈਏ, ਬਾਅਦ ਚ ਉਹੀ ਖਾ ਲਾਂਗੇ।
ਆਹੋ, ਮੇਰਾ ਢਿੱਡ ਭਰਨ ਦੇ ਹੀ ਨਾ, ਕਹਿੰਦੇ ਨਾ ਭੁੱਖੀ ਸ਼ੇਰਨੀ ਫਿਰ।
ਲਓ ਜੀ, ਆ ਗਈ ਚਾਟ।
ਹੂੰ, ਨਜ਼ਾਰਾ ਵੱਜ ਗਿਆ ਜੇ, ਨਜ਼ਾਰਾ। ਓਏ ਹੋਏ ਹੋਏ ਹੋਏ,
ਲਓ ਜੀ, ਆ ਗਏ ਮਕਈ ਦੇ ਦਾਣੇ। ਹੁਣ ਮੇਰੀ ਪਲੇਟ ਹੋ ਗਈ ਤਿਆਰ।
ਓਏ ਹੋਏ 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 ਹੋਏ, ਇਹਨਾਂ ਦੀ ਪਲੇਟ ਐਂਡ ਜੇ ਐਂਡ। ਨਜ਼ਾਰੇ ਵੇਖੋ, ਮੇਰੇ ਨਾਲ ਨਾਲ ਇਹ ਆਪਣੇ ਵੀ ਨਜ਼ਾਰੇ ਨਾਲ ਲੈਂਦੇ ਜੇ, ਵੇਖਿਆ ਜੇ।
ਹਾਂ, ਸਹੀ ਆ, ਬਹੁਤ ਵਧੀਆ।
ਲਓ ਜੀ, ਹੁਣ ਆਪਾਂ ਖਾ ਪੀ ਕੇ ਹੋ ਗਏ ਵਿਹਲੇ ਤੇ ਹੁਣ ਆ ਵੇਖੋ ਬਾਜ਼ਾਰ ਕਿੰਨਾ ਸੋਹਣਾ ਸਜਿਆ ਹੈ, ਦੁਕਾਨਾਂ, ਚੂੜੀਆਂ, ਖਿਡੌਣੇ ਸਭ ਕੁਝ ਮਿਲਦਾ ਜੇ। ਲਓ ਜੀ, ਸਾਡਾ ਗੁੱਗਾ ਤਾਂ ਹੋ ਗਿਆ ਕਨਫਿਊਜ਼। ਤੇ ਹੁਣ ਵੇਖੋ ਬਾਜ਼ਾਰ ਅੱਗੇ, ਓਏ ਹੋਏ ਹੋਏ, ਖਿਡੌਣੇ ਸਭ ਕੁਝ ਹੈਗਾ ਜੇ ਇੱਥੇ ਵੇਖੋ।
ਸਭ ਕੁਝ ਤਾਂ ਠੀਕ ਆ, ਪਰ ਤੇਰਾ ਧਿਆਨ ਕਿੱਧਰ ਜਾਣ ਦਿਆ? ਪੈਸੇ ਲਾਉਣੇ ਆ। ਲਓ ਜੀ, ਸਲੇਟ ਇਹਨੇ ਲੈ ਗਈ ਆ। ਹੁਣ ਕੀ ਖਾਣਾ ਵਾ?
ਸੋਹਣੇ, ਮੈਂ ਆ ਲੈਣਾ।
ਉਹ ਭਰਾਵਾ, ਇਹ ਨਾ ਲਿਓ, ਮੁੜ ਕੇ ਤੁਸੀਂ ਸਾਰੀ ਰਾਤ ਕੰਨ ਖਾ ਜਾਣੇ ਮੇਰੇ।
ਤੁਹਾਨੂੰ ਉਠਾਇਆ ਕਰਾਂਗੇ ਇਸ ਤਰ੍ਹਾਂ ਆਪਾਂ, ਠੀਕ ਹੈ ਨਾ?
ਬਸ ਠੀਕ ਆ,
ਹੋਰ ਕੀ। ਆ ਦੇ ਦੋ ਰੈੱਡ ਲੈਣਾ,
ਇੱਕ ਕਹਿ ਦੇ ਇਹਨੂੰ ਫਿਰ।
ਲੈ ਲਓ। ਆਓ ਬੇਟਾ, ਚੱਲੀਏ ਆਪਾਂ ਅੰਦਰ। ਇੱਥੇ ਲਾ ਦਿੰਦੇ ਪਾਪਾ ਲੱਗ ਕੇ।
ਚਲੋ ਜੀ, ਹੁਣ ਮੈਂ ਚੱਲੀ ਆ, ਬਾਏ।
ਆ ਹੁਣ ਇਹ ਚਲ ਗਏ ਨੇ ਮੱਥਾ ਟੇਕਣ, ਕਹਿੰਦੇ ਮੱਥਾ ਟੇਕਣਾ ਆਪਾਂ, ਤੇ ਮੈਂ ਜਾ ਨਹੀਂ ਸਕਦਾ। ਮੈਂ ਪਾਏ ਇਹ ਬੂਟ ਤੇ ਲਾਉਣੀਆਂ ਪੈਣੀਆਂ ਸੀ ਜਰਾਬਾਂ। ਤੇ ਵੇਖੋ ਕਿੰਨਾ ਸੋਹਣਾ ਸਜਿਆ ਹੋਇਆ ਵਾ ਲੌਂਗਾਂ ਵਾਲੀ ਮਾਤਾ ਦੇ ਬਾਹਰ, ਕਿੰਨੀਆਂ ਸੋਹਣੀਆਂ ਦੁਕਾਨਾਂ ਸਜੀਆਂ ਵਾ, ਸਾਰੀਆਂ ਦੁਕਾਨਾਂ ਐਂ ਭਰੀਆਂ ਪਈਆਂ ਸਮਾਨ ਨਾਲ। ਤੇ ਇੱਥੇ ਮੇਲਾ ਹੁੰਦਾ ਵਾ। ਦੁਕਾਨਾਂ ਤੇ ਇੱਕ ਤੋਂ ਇੱਕ ਚੂੜੀਆਂ ਹੈਗੀਆਂ ਵਾ, ਬਹੁਤ ਸੋਹਣੀਆਂ ਸੋਹਣੀਆਂ ਚੂੜੀਆਂ ਰੱਖੀਆਂ ਇਹਨਾਂ ਨੇ ਸਾਰਿਆਂ ਨੇ, ਕਿਉਂਕਿ ਨਰਾਤਿਆਂ ਦਾ ਟਾਈਮ ਆ ਨਾ, ਸਾਰੇ ਚੂੜੀਆਂ ਚੜਾਉਂਦੇ ਆ। ਤੇ ਹੁਣ ਇਹ ਕਹਿੰਦੇ ਸੀ ਕਿ ਮੈਂ ਵੀ ਚੂੜੀਆਂ ਚੜਾਉਣੀਆਂ, ਸਮੀਨਾ ਕਹਿੰਦੇ ਸੀ ਤੇ ਨਾਲ ਕਹਿਣ ਡਿਆ ਮੇਰਾ ਛੋਟਾ ਕਾਕਾ।
ਤਾਂ ਮੇਰੇ ਕੋ
ਹੁਣ ਵੇਖੋ ਆ ਗਏ ਨੇ ਚੂੜੀਆਂ ਚੜਾਉਣ ਵਾਸਤੇ।
ਇਹ ਭਲਾ ਚੂੜਾ ਵਾ ਕਿ ਵੈਸੇ ਚੂੜੀਆਂ ਵਾ?
ਚੂੜੀ ਦਾ ਚੂੜੀਆਂ ਹੁੰਦੀਆਂ।
ਇਹ ਲੱਖ ਦੀਆਂ ਕੱਚ ਦੀਆਂ?
ਨਹੀਂ ਨਹੀਂ, ਸੀਪ ਹੁੰਦਾ। ਇੱਧਰ ਹੀ ਪਾਣੀ ਹੈ।
ਆ ਵੀ ਸੋਹਣੀਆਂ ਲੱਗਦੀਆਂ ਵਾ। ਉਹ ਨਾ ਲੈ ਲਾਂ ਕਿ ਆਹੀ ਲਵਾਂ? ਆਹੀ ਲਵਾਂ।
ਇੱਧਰ ਪਾਣੀ ਹੈ।
ਤਿੰਨ ਪਾਸੇ ਪਾ
ਸੱਜਾ ਹੱਥ ਕਰੋ।
ਛੇ ਛੇ ਚੜਾਇਓ ਬਸ। ਹੱਥ ਦਾ ਹੀ ਅੰਦਾਜ਼ਾ ਕਾਫੀ ਲੈ ਲੈਂਦੇ ਤੁਸੀਂ, ਹਨਾ ਹਨਾ?
ਵੇਖ ਬਿਨਾਂ ਹੱਥ ਵੇਖਣ ਤੋਂ ਦੱਸ ਦਈਦਾ ਕਿਹੜਾ ਸਾਈਜ਼ ਆਈਦਾ।
ਚੱਲ ਥੋੜੀਆਂ ਇੱਧਰ ਪਵਾ ਲਾ।
ਹਾਂਜੀ, ਹੁਣ ਤੁਸੀਂ ਸਭ ਕੁਝ ਵੇਖ ਹੀ ਲਿਆ ਹੋਊਗਾ। ਚਟਪਟੀਆਂ ਚੀਜ਼ਾਂ ਇੰਨੀਆਂ ਸਵਾਦ, ਜਲਦੀ ਜਲਦੀ ਜਾਓ ਮੇਰੀਆਂ ਭੈਣਾਂ, ਮੇਰੀਆਂ ਭਾਬੀਆਂ, ਸਾਰੀਆਂ ਜਾ ਕੇ ਉੱਥੇ ਖਾ ਕੇ ਆਓ ਜਿਨ੍ਹਾਂ ਨੇ ਵਰਤ ਰੱਖਿਆ ਏ। ਹੋਰ ਨਾ ਕੋਈ ਜਾਵੇ, ਐਵੇਂ ਉੱਥੇ ਜਾ ਕੇ ਰਸ਼ ਪਾਓਗੇ ਤੁਸੀਂ।
ਨਹੀਂ, ਸਹੀ ਗੱਲ ਆ, ਖਾ ਕੇ ਵੇਖਿਓ, ਇੰਨਾ ਮਜ਼ਾ ਆਇਆ ਨਾ, ਮਤਲਬ ਜਿਵੇਂ ਬੇਸਵਾਦਾ ਜਿਹਾ ਮੂੰਹ ਹੋਇਆ ਹੁੰਦਾ ਸੀ ਨਾ, ਇੰਨੀ ਸਵਾਦ ਟਿੱਕੀ ਨਾ, ਹਾਲੇ ਤੱਕ ਟੇਸਟ ਹੈਗਾ ਜੀ ਅੰਦਰ।
ਚਲੋ ਬਸ ਹੁਣ ਇਦਾਂ ਵਾ ਕਿ ਸਾਰੇ ਜਾਣੇ ਸਬਸਕ੍ਰਾਈਬ ਕਰ ਲਿਓ ਭਾਜੀ, ਬੜੀ ਮਿਹਨਤ ਲੱਗਦੀ ਜੇ ਸਬਸਕ੍ਰਾਈਬ।
ਤੇ ਹਾਂ, ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ, ਠੀਕ ਆ ਜੀ।
ਠੀਕ ਹੈ ਭਾਜੀ, ਬਾਏ ਬਾਏ।
Bye bye.